ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਦੋਹਰਾ। ਭੇਟਾ ਕਰਕੇ ਗ੍ਰੰਥ ਗੁਰਾਂ ਨੂੰ ਗੁਰ ਚਰਨੀ ਜਾ ਸੀਸ ਨਿਵਾਇਆ। ਪੜ੍ਹ ਕੇ ਪੂਰਨ ਗ੍ਰੰਥ ਸੁਣਾ ਦੇ ਪਿਆਰ ਬਖਸ਼ ਕੇ ਗੁਰ ਫਰਮਾਇਆ। ਉੱਠੇ ਜਦੋਂ ਸਮਾਧਿਓ ਇੱਕ ਦਿਨ ਗੁਰ ਪਰਮੇਸ਼ਵਰ ਅੰਮ੍ਰਿਤ ਵੇਲੇ, ਚਰਨ ਗੁਰਾਂ ਦੇ ਚੁੰਮਣ ਆ ਗਏ ਆਸ਼ਰਮ ਦੇ ਕੁਲ ਸੇਵਕ ਚੇਲੇ। ਸੇਵਕ ਨੇ ਜਦ ਸਤਿਗੁਰ ਜੀ ਦੇ ਚਰਨ ਚੁੰਮੇ ਤੇ ਚੌਰ ਝੁਲਾਇਆ, ਹੋਠਾਂ ਵਿੱਚੋਂ ਗੁਰ ਮੁਸਕਾਏ, ਚਿਹਰੇ ਨੂਰ ਅਨੋਖਾ ਆਇਆ। ਪੌਣਾਂ ਵਿੱਚ ਸੁਗੰਧੀਆ ਘੁਲੀਆ, ਹੋਠ ਜਦੋਂ ਸਤਿਗੁਰ ਜੀ ਖੋਲੇ। ਸਰਬ ਕਲਾ ਸਮਰੱਥ ਸਤਿਗੁਰੂ ਬਖਸ਼ਿਸ਼ ਕਰਕੇ ਏਦਾਂ ਬੋਲੇ, ਪੂਰਨ ਬੇਟਾ ਗ੍ਰੰਥ ਸੁਣਾ ਅੱਜ, ਜਿਸ ਵਿੱਚ ਰਤ ਜਿਗਰ ਦੀ ਪਾਈ। ਲਿਖਣ ਲਈ ਤੂੰ ਗ੍ਰੰਥ ਕੌਮ ਦਾ ਸਵਾਸਾਂ ਦੀ ਕੁੱਲ ਪੂੰਜੀ ਲਾਈ। ਸਤਿਗੁਰੂ ਸਜੇ ਸਿੰਘਾਸਣ ਉੱਤੇ ਗਿਰਦੇ ਭਗਤ ਪਿਆਰੇ ਬੈਠੇ। ਚੰਨ ਦੁਆਲੇ ਅਰਸ਼ਾਂ ਉੱਪਰ ਜਿਵੇਂ ਹੋਣ ਸਿਤਾਰੇ ਬੈਠੇ। ਵਾਤਾਵਰਨ ਸੁਹਾਵਣਾ ਐਸਾ ਜੋਤਾਂ ਜਗਦੀਆਂ ਮੰਦਰ ਅੰਦਰ। ਪੂਰਨ ਗੁਰ ਦਾ ਸੇਵਕ ਚੇਲਾ ਬੈਠਾ ਗੁਰ ਦੇ ਚਰਨਾਂ ਅੰਦਰ। ਸਤਿਗੁਰ ਜੀ ਦੇ ਹੁਕਮ ਮੁਤਾਬਕ ਜਦ ਸੇਵਕ ਨੇ ਗ੍ਰੰਥ ਸੁਣਾਇਆ, ਸਤਿਗੁਰ ਨੇ ਤਦ ਦਾਸ ਦੀ ਝੋਲੀ ਫਰਦਾਨਾ ਦਾ ਮੀਂਹ ਬਰਸਾਇਆ। ਗ੍ਰੰਥ ਸੁਣਦਿਆਂ ਸਤਿਗੁਰ ਬੋਲੇ, ਮੈਂ ਤੇਥੋਂ ਕੁਰਬਾਨ ਪੂਰਨਾ, ਤਨ ਮਨ ਸਾਡਾ ਠਾਰ ਦਿੱਤਾ ਹੈ ਤੇਰੇ ਕੌਮੀ ਪਿਆਰ ਪੂਰਨਾ। ਦੁਨੀਆ ਅੰਦਰ ਗ੍ਰੰਥ ਕੌਮ ਲਈ ਇਹ ਹੈ ਬਹੁਤ ਮਹਾਨ। ਦੁਨੀਆ ਅੰਦਰ ਗ੍ਰੰਥ ਕੌਮ ਲਈ ਇਹ ਬਹੁਤ ਪਿਆਰਾ ਬੇਟਾ। ਜੀਵਨ ਪੰਧ ਦੇ ਪਾਧੀਆਂ ਖਾਤਰ ਇਹ ਹੈ ਰੋਸ਼ਨ ਤਾਰਾ ਬੇਟਾ। ਭਗਤ ਜਨਾਂ ਜਗਿਆਸੂਆ ਖਾਤਰ ਇਸ ਦੇ ਅੰਦਰ ਜੁਗਤੀ ਬੇਟਾ। ਇਸ ਦੇ ਵਿੱਚ ਭਗਤੀ ਲਈ ਸਾਧਨ, ਮਾਨਵਤਾ ਲਈ ਮੁਕਤੀ ਬੇਟਾ। ਸ਼ਗਨ ਛੁਹਾਰੇ ਵਿਆਹ ਸ਼ਾਦੀਆਂ ਸੰਗਰਾਂਦਾਂ ਤੇ ਲਾਵਾਂ ਇਸ ਵਿੱਚ। ਆਦਿਵਾਸੀਏ ਝੱਲਦੇ ਰਹਿ ਜੋ ਧੁੱਪ ਕੁੱਲ ਤੇ ਛਾਵਾਂ ਇਸ ਵਿੱਚ। ਤਾਰਾ ਮੰਡਲ ਬੁੱਧ ਸ਼ਨੀਚਰ ਜੋਤਿਸ਼ ਗ੍ਰਹਿ ਦੀਆਂ ਚਾਲਾਂ ਇਸ ਵਿੱਚ। ਚੰਦ ਸੂਰਜ ਕਿੰਜ ਗ੍ਰਹਿਣੇ ਜਾਂਦੇ ਲਿਖਿਆ ਕੁੱਲ ਮਿਸਾਲਾਂ ਇਸ ਵਿੱਚ। ਆਦਿ ਸਮੇਂ ਦੇ ਰਾਜ ਭਾਗ ਦੀਆਂ ਰਾਤਾਂ ਤੇ ਪ੍ਰਭਾਤਾਂ ਇਸ ਵਿੱਚ। ਹਾਥੀ ਘੋੜੇ ਕਿਲੇ ਤੇ ਫੌਜਾਂ ਆਦਿ ਸਮੇਂ ਦੀਆਂ ਦਾਤਾਂ ਇਸ ਵਿੱਚ। ਹੀਰਿਆਂ ਜੜੀ ਜੋ ਤਖਤ ਸੁਨਹਿਰੀ ਸ਼ਹਿਨਸ਼ਾਹੀ ਇਕਬਾਲ ਇਹਦੇ ਵਿੱਚ। ਆਦਿ ਵਾਸੀਆਂ ਮਹਾਂਪੁਰਸ਼ਾਂ ਦੇ ਚਮਕਣ ਜਾਹੋ ਜਲਾਲ ਇਹਦੇ ਵਿੱਚ। ਚੁੱਪ ਚਪੀਤੇ ਭਾਰਤ ਉੱਤੇ ਕਿੰਜ ਧਾੜਵੀ ਚੜ੍ਹ ਕੇ ਆਏ।
ਕਿੰਜ ਖੂਨੀ ਹਥਿਆਰਾਂ ਦੇ ਸੰਗ ਲਾਸ਼ਾਂ ਦੇ ਗਏ ਢੇਰ ਲਗਾਏ। ਜਿਹੜੇ ਬਚੇ ਦਰਿੰਦਿਆਂ ਹੱਥੋਂ, ਉਹ ਕੈਦੀ ਕਿੰਜ ਗਏ ਬਣਾਏ। ਡੰਗਰ ਮੋਏ ਤੇ ਵਿਸ਼ਟਾ ਕੂੜਾ ਉਹਨਾਂ ਦੇ ਸਿਰ ਗਏ ਝੁਕਾਏ। ਟੁੱਟੀ ਪੀਂਘ ਹੁਲਾਰਿਓ ਕੀਕਰ, ਆਦਿਵਾਸੀ ਕਿੰਜ ਬਣ ਗਏ ਭਿਖਾਰੀ। ਆਦਿਵਾਸੀ ਕਿੰਜ ਸ਼ੂਦਰ ਬਣ ਗਏ, ਡਾਕੂ ਬਣ ਗਏ ਕਿੰਜ ਅਧਿਕਾਰੀ। ਆਦਿਵਾਸੀਆ ਹੰਸਾ ਖਾਤਰ ਬਣੀਆਂ ਕਿੰਜ ਨਰਕਾਂ ਦੀਆਂ ਛਾਵਾਂ। ਕਿੰਜ ਮਾਲਕ ਬਣ ਗਏ ਭਿਖਾਰੀ, ਮਾਨ ਸਰੋਵਰ ਸਾਂਭ ਲੈ ਕਾਵਾਂ। ਗ੍ਰੰਥ ਸੁਨਹਿਰੀ ਆਦਿ ਸਮੇਂ ਦੇ ਕਰ ਦਿੱਤੇ ਬਰਬਾਦ ਜ਼ਾਲਮਾਂ। ਆਦਿ ਸਮੇਂ ਦੀ ਸਭਿਅਤਾ ਸਾੜੀ ਸਾੜੀ ਹਰ ਇੱਕ ਜਾਤ ਜ਼ਾਲਮਾਂ। ਕੌਮ ਦਾ ਜਦ ਇਤਿਹਾਸ ਨਾ ਰਹਿ ਜਾਏ, ਉਹ ਮਰਦੀ ਮਰਦੀ ਮਰ ਜਾਂਦੀ ਹੈ। ਕੋਲ ਜਿਹਦੇ ਇਤਿਹਾਸ ਕੌਮ ਦਾ, ਉਹ ਖੂਨ ਦੇ ਸਾਗਰ ਤਰ ਜਾਂਦੀ ਹੈ। ਤੇਰਾ ਕੌਮੀ ਗ੍ਰੰਥ ਪੂਰਨਾ ਇਹ ਆਦਿਵਾਸੀ ਪਰਿਵਾਰ ਦੀ ਦੌਲਤ। ਆਦਿ ਸਮੇਂ ਤੋਂ ਵਰਤਮਾਨ ਤੱਕ ਇਹ ਕੌਮੀ ਕਿਰਦਾਰ ਦੀ ਦੌਲਤ। ਯੋਧੇ ਨੇ ਇਤਿਹਾਸ ਸਿਰਜਦੇ ਸਿਰ ਆਪਣੇ ਦੀ ਤਲੀ ਟਿਕਾ ਕੇ, ਕਵੀ ਉਹਨਾਂ ਨੂੰ ਰੌਸ਼ਨ ਕਰਦੇ ਉਹਨਾਂ ਦਾ ਇਤਿਹਾਸ ਬਣਾ ਕੇ। ਦੇਸ਼, ਕੌਮ ਤੇ ਧਰਮ ਦੀ ਖਾਤਰ ਧਰਮੀ ਜੋ ਕੁਰਬਾਨ ਹੋ ਗਿਆ, ਉਸੇ ਦਾ ਇਤਿਹਾਸ ਬਣ ਗਿਆ। ਲੇਖਕ ਜਿਸ ਦੇ ਨਾਲ ਖਲੋ ਗਿਆ, ਜਿਸ ਯੋਧੇ ਵੀ ਕੌਮ ਦੇ ਮੱਥਿਓ ਬੁਜ਼ਦਿਲੀਆਂ ਦੀ ਕਾਲਖ ਧੋਤੀ, ਉਸੇ ਦਾ ਇਤਿਹਾਸ ਰੌਸ਼ਨ ਸਾਥ ਜਿਹਦੇ ਹੈ ਕਲਮ ਖਲੋਤੀ। ਕੌਮ ਕਦੇ ਉਹ ਮਰ ਨਹੀਂ ਸਕਦੀ ਜਿਸ ਦੇ ਕਵੀ ਲਿਖਾਰੀ ਜਿਉਂਦੇ। ਰੌਸ਼ਨ ਵਿੱਚ ਕਲਮਾਂ ਦੇ ਵਾਰਸ ਜਦ ਤੱਕ ਨੇ ਪਰ ਉਪਕਾਰੀ ਜਿੰਦੇ। ਐਟਮ ਰਾਕਟ ਕਰ ਨਹੀਂ ਸਕਦੇ ਜਿਉਂਦਿਆਂ ਉੱਪਰ ਮਾਰਾਂ ਜੱਗ ਤੇ। ਅਣਖੀਆਂ ਖਾਤਰ ਝੁੱਗੀਆਂ ਦੇ ਕੱਖ ਬਣ ਜਾਂਦੇ ਤਲਵਾਰਾਂ ਜੱਗ ਤੇ। ਆਦਿ ਕਵੀ ਤੇਰੇ ਹਿਰਦੇ ਕਰਕੇ ਆਪੇ ਹੀ ਪ੍ਰਕਾਸ਼ ਕੌਮ ਦਾ, ਤੇਥੋਂ ਲਿਖਾਇਆ ਪੂਰਨ ਕੌਮੀ ਇਤਿਹਾਸ ਕੌਮ ਦਾ। ਧਰਤੀ ਤੋਂ ਰੁੱਖ ਅੰਮ੍ਰਿਤ ਲੈ ਕੇ ਜਿਉਂ ਵੰਡਣ ਸਭ ਫਲ ਸੰਸਾਰ ਦੇ ਅੰਦਰ, ਚਾਨਣ ਦੇ ਰੁੱਖ ਲਾਉਣ ਲਿਖਾਰੀ ਕੌਮਾਂ ਲਈ ਗੁਲਜ਼ਾਰ ਦੇ ਅੰਦਰ। ਤੇਰਾ ਕੌਮੀ ਗ੍ਰੰਥ ਪੂਰਨਾ ਮੋਇਆਂ ਵਿੱਚ ਹਰਕਤਾਂ ਭਰ ਦਊ। ਆਦਿਵਾਸੀਆ ਬੰਦਿਆਂ ਅੰਦਰ ਜੀਵਨ ਲਈ ਬਰਕਤਾਂ ਭਰ ਦਊ। ਜਿਸ ਮੰਦਰ ਜਿਸ ਘਰ ਦੇ ਅੰਦਰ ਇਸ ਬਾਣੀ ਦਾ ਪ੍ਰਕਾਸ਼ ਹੋਏਗਾ, ਵਾਲਮੀਕ ਭਗਵਾਨ ਪ੍ਰਭੂ ਦਾ ਉਸ ਸਥਾਨ ਤੇ ਉੱਤੇ ਵਾਸ ਹੋਏਗਾ।
ਸ਼ਹਿਨਸ਼ਾਹ ਸੰਸਾਰ ਦੇ ਝੂਠੇ ਮਿੱਟੀ ਅੰਦਰ ਖਰ ਜਾਂਦੇ ਨੇ, ਪਰ ਗੁਰੂ ਪੀਰ ਅਵਤਾਰ ਲਖਾਰੀ ਰਾਜ ਦਿਲਾਂ ਤੇ ਕਰ ਜਾਂਦੇ ਨੇ। ਸੁਣ ਕੇ ਬਚਨ ਸਤਿਗੁਰੂ ਪਾਸੋਂ ਦਾਸ ਗੁਰਾਂ ਨੂੰ ਅਰਜ਼ ਗੁਜ਼ਾਰੀ। ਸਰਬ ਕਲਾ ਸਮਰੱਥ ਪਾਤਸ਼ਾਹ ਗੁਰ ਪਰਮੇਸ਼ਰ ਪਰਉਪਕਾਰੀ। ਇਸ ਨਿਰਧਨ ਨੂੰ ਆਪ ਸਤਿਗੁਰੂ ਕਾਗਜ਼ ਕਲਮ ਦਵਾਤ ਹੈ ਬਖਸ਼ੀ। ਇਸ ਸੇਵਕ ਦੇ ਹਨੇਰੇ ਦਿਲ ਨੂੰ ਆਪ ਤੁਸਾ ਪ੍ਰਭਾਤ ਹੈ ਬਖਸ਼ੀ। ਆਪ ਦਿਆ ਬਚਨਾਂ ਨੇ ਸਤਿਗੁਰੂ ਸੇਵਕ ਨੂੰ ਰੁਸ਼ਨਾਈ ਬਖਸ਼ੀ। ਆਪ ਨੇ ਬਖਸ਼ਿਆ ਨੂਰ ਈਸ਼ਵਰੀ, ਆਪ ਨੇ ਸੋਚ ਖੁਦਾਈ ਬਖਸ਼ੀ। ਆਪ ਨੇ ਸੁੰਦਰ ਜੋਗ ਸੁਨਹਿਰੀ ਆਦ ਸਮੇਂ ਦਾ ਪਿਆਰ ਬਖਸ਼ਿਆ। ਆਪ ਦਿਆ ਵਰਦਾਨਾ ਸਤਿਗੁਰ ਜ਼ਿੰਦਗੀ ਲਈ ਕਿਰਦਾਰ ਬਖਸ਼ਿਆ। ਸੀਸ ਗਿਰਦ ਰਿਸ਼ਮਾਂ ਦਾ ਘੇਰਾ ਨੂਰ ਆਪ ਦੇ ਨੂਰ ਬਖਸ਼ਿਆ। ਚਰਨਾਂ ਵਿੱਚੋਂ ਪਦਮ ਚਮਕ ਕੇ ਸੇਵਕ ਤਾਈਂ ਸਰੂਰ ਬਖਸ਼ਿਆ। ਮੁਕਤੀ ਦਾ ਫਲ ਪਾ ਲਿਆ ਉਹਨਾਂ ਜਿਨ੍ਹਾਂ ਨੇ ਕੀਤੀ ਸੇਵਾ ਸਤਿਗੁਰ। ਸ਼ਬਦ ਆਪ ਦੇ ਏਦਾਂ ਮਿੱਠੇ ਜਿਉਂ ਸਵਰਗ ਦਾ ਮੇਵਾ ਸਤਿਗੁਰੂ। ਆਪ ਦੀ ਬਖਸ਼ਿਸ਼ ਹੁੰਦਿਆਂ ਸਤਿਗੁਰ ਐਸਾ ਕੌਮੀ ਪਿਆਰ ਜਾਗਿਆ, ਰੋਮ ਰੋਮ ਚੋਂ ਕਵਿਤਾ ਫੁੱਟੀ। ਅਜਿਹਾ ਕੌਮੀ ਸਤਿਕਾਰ ਜਾਗਿਆ, ਧਿਆਨ ਆਪ ਦੇ ਚਰਨਾਂ ਦਾ ਧਰ ਇਸ ਸੇਵਕ ਚਾ ਕਲਮ ਉਠਾਈ। ਕੌਮੀ ਗ੍ਰੰਥ ਲਿਖਣ ਲਈ ਸਤਿਗੁਰੂ ਆਪ ਨੇ ਬਖਸ਼ੀ ਦਾਤ ਖੁਦਾਈ। ਇਸ ਨਿਰਧਨ ਤੇ ਬਖਸ਼ਿਸ਼ ਕਰਕੇ ਇਹ ਕਵਿਤਾ ਦੀ ਦਾਤ ਹੈ ਬਖਸ਼ੀ। ਕੌਮ ਦੀ ਖਾਤਰ ਇਸ ਸੇਵਕ ਨੂੰ ਇਹ ਕੌਮੀ ਪ੍ਰਭਾਤ ਹੈ ਬਖਸ਼ੀ। ਕਾਗਜ਼ ਕਲਮ ਵੀ ਆਪੇ ਬਖਸ਼ੇ, ਆਪ ਦੀ ਬਖਸ਼ਿਸ਼ ਆਪ ਲਿਖਾਰੀ। ਕੌਮੀ ਗ੍ਰੰਥ ਲਿਖਣ ਲਈ ਸਤਿਗੁਰੂ ਆਪ ਦੀ ਸ਼ਕਤੀ ਹੈ ਕਰਤਾਰੀ। ਪੂਰਨ ਕਿਣਕਾ ਇਸ ਧਰਤੀ ਦਾ ਆਪ ਦੀ ਜੋਤੀ ਲੋ ਬਖਸ਼ੀ ਹੈ। ਇਸ ਢੀਂਗਰ ਨੂੰ ਆਪ ਦੀ ਬਖਸ਼ੀ ਚੰਦਨਾਂ ਦੀ ਖੁਸ਼ਬੂ ਬਖਸ਼ੀ ਹੈ। ਸ਼ਬਦ ਗੁਰੂ ਦੀ ਬਖਸ਼ਿਸ਼ ਹੁੰਦਿਆਂ ਕਵਿਤਾ ਲਈ ਦਰਵਾਜ਼ੇ ਖੁੱਲ੍ਹ ਗਏ। ਆਪ ਦੀ ਬਖਸ਼ਿਸ਼ ਇਸ ਸੇਵਕ ਤੇ ਪਰਉਪਕਾਰਾਂ ਦੇ ਝੱਖੜ ਝੁੱਲ ਗਏ। ਪੂਰਨ ਗ੍ਰੰਥ ਸੰਪੂਰਨ ਕਰਕੇ ਆਪ ਦੀ ਭੇਟਾ ਕਰਿਆ ਸਤਿਗੁਰੂ। ਆਪ ਦੀ ਬਖਸ਼ਿਸ਼ ਗ੍ਰੰਥ ਆਪ ਦਾ ਆਪ ਦੀ ਚਰਨੀ ਧਰਿਆ ਸਤਿਗੁਰੂ। ਬਖਸ਼ਿਸ਼ ਕਰਕੇ ਇਸ ਸੇਵਕ ਦੀ ਇਹ ਸੇਵਾ ਪ੍ਰਵਾਨ ਕਰ ਲਵੋ। ਪੂਰਨ ਦੀ ਅਰਜ਼ੋਈ ਸਤਿਗੁਰੂ ਸਵੀਕਾਰ ਭਗਵਾਨ ਕਰ ਲਵੋ।